ਸਤਿ ਸ੍ਰੀ ਅਕਾਲ ਭਾਊ। ਭਾਊ, ਅੱਜ ਤੁਹਾਨੂੰ ਫਿਰੋਜ਼ ਸ਼ਾਹ ਦੀ ਲੜਾਈ ਬਾਰੇ ਦੱਸਣਾ ਵਾ। ਫਿਰੋਜ਼ ਸ਼ਾਹ ਦੀ ਲੜਾਈ, ਜਿਹਦੀ ਅਗਵਾਈ ਕਰਨਲ ਗਫ ਤੇ ਲਾਰਡ ਹਾਰਡਿੰਗ ਨੇ ਕੀਤੀ ਸੀ ਤੇ ਉਧਰ ਮਿਸ਼ਰ ਤੇਜਾ ਸਿੰਘ ਤੇ ਲਾਲ ਸਿੰਘ ਸੀ। ਸਿੱਖ ਨਹੀਂ ਹਾਰੇ, ਸਿੱਖ ਸਿਪਾਹੀ ਨਹੀਂ ਹਾਰੇ, ਗੱਦਾਰ ਲੀਡਰ ਹਾਰੇ ਸੀ। ਬਾਰਾਂ ਉਹ ਬੰਦੇ ਅੰਗਰੇਜ਼ ਦੀ ਫੌਜ ਵਿੱਚ ਸੀ ਜਿਹੜੇ ਉਸ ਵੇਲੇ ਈਸਟ ਇੰਡੀਆ ਕੰਪਨੀ ਦੀ, ਜਿਨ੍ਹਾਂ ਦੀ ਟੱਕਰ ਖਾਲਸਾ ਰਾਜ ਦੀ ਫੌਜ ਨਾਲ ਸੀ। ਉਹਨਾਂ ਨੇ ਆਪੋ ਆਪਣੇ ਬਿਆਨ ਲਿਖੇ ਆ, ਉਹ ਮੈਂ ਬਿਆਨ ਪੜ੍ਹ ਕੇ ਸੁਣਾਉਣੇ ਆ ਕਿ ਖਾਲਸਾ ਫੌਜ ਬਾਰੇ ਉਹਨਾਂ ਦੇ ਕੀ ਵਿਚਾਰ ਸੀ। ਜਿਸ ਰਾਤ ਬਾਰਾਂ ਪਲਟਣਾਂ ਅੰਗਰੇਜ਼ਾਂ ਦੀਆਂ ਆਪਸ ਵਿੱਚ ਰਲ ਗਈਆਂ ਤੇ ਇੱਕ ਦੂਜੇ ਨੂੰ ਪਤਾ ਨਹੀਂ ਸੀ ਲੱਗਦਾ ਜਰਨੈਲ ਨੂੰ ਕਿ ਮੇਰੇ ਸਿਪਾਹੀ ਕਿਹੜੇ ਤੇ ਮੇਰੇ ਹਥਿਆਰ ਕਿਹੜੇ ਆ। ਇੱਕ ਇੱਕ ਕਰਕੇ ਸੁਣਾਊਂ, ਪੜ੍ਹ ਕੇ ਸੁਣਿਓ ਜ਼ਰੂਰ। ਉਸ ਖਾਲਸਾ ਵੀ ਖਾਲਸਾ ਫੌਜ ਦੇ ਸੂਰਬੀਰਾਂ ਨੂੰ ਸਲੂਟ ਆ, ਜਿਨ੍ਹਾਂ ਨੇ ਇੱਕ ਵਾਰੀ ਦੱਸਤਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖੰਡੇ ਬਾਟੇ ਦੀ ਪੌਲ ਲੈ ਕੇ ਸ਼ੇਰੇ ਪੰਜਾਬ ਦੀ ਅਗਵਾਈ ਵਿੱਚ ਜਿਨ੍ਹਾਂ ਨੇ ਖਾਲਸਾ ਰਾਜ ਦਾ ਸੂਰਜ ਜਿਹੜਾ ਚਮਕਦਾ ਕੀਤਾ ਸੀ, ਪਰ ਗੱਦਾਰਾਂ ਦੀ ਗੱਦਾਰੀ ਕਾਰਨ, ਮਿਸਰ ਤੇਜਾ ਸਿੰਘ ਤੇ ਮਿਸਰ ਲਾਲ ਸਿੰਘ ਦੀ ਗੱਦਾਰੀ ਕਾਰਨ ਉਹ ਸੂਰਜ ਅਸਤ ਹੋ ਗਿਆ। ਆਓ ਮੈਂ ਤੁਹਾਨੂੰ ਪਹਿਲੇ ਗਵਰਨਰ ਜਨਰਲ ਜਿਹੜੇ ਆ, ਇਹ ਹੈਗੇ ਆ ਜੋਸਫ ਡੇਵੀ ਕਿਨਗਮ। ਇਹ ਇੱਕ ਅੰਗਰੇਜ਼ੀ ਫੌਜ ਦਾ ਸਿਪਾਹੀ ਆ। ਉਹ ਕੀ ਕਹਿੰਦਾ ਵਾ? ਕਹਿੰਦਾ, ਰਾਤ ਦੇ ਹਨੇਰੇ ਅਤੇ ਸਿੱਖ ਫੌਜਾਂ ਦੇ ਸਿਰੜ ਨੇ ਅੰਗਰੇਜ਼ੀ ਫੌਜਾਂ ਵਿੱਚ ਭਗਦੜ ਮਚਾ ਦਿੱਤੀ। ਸਾਰੀਆਂ ਰੈਜੀਮੈਂਟਾਂ ਦੇ ਫੌਜੀ ਅਤੇ ਉਹਨਾਂ ਦੇ ਹਥਿਆਰ ਆਪਸ ਵਿੱਚ ਰਲ ਗੱਡ ਹੋ ਗਏ। ਜਰਨੈਲਾਂ ਤੇ ਕਰਨੈਲਾਂ ਨੂੰ ਇਸ ਗੱਲ ਦਾ ਥਹੁ ਪਤਾ ਨਹੀਂ ਸੀ ਕਿ ਉਹਨਾਂ ਦਾ ਸਿਪਾਹੀ ਕਿਹੜਾ। ਉਹ ਦਹਿਸ਼ਤ ਭਰੀ ਨਾ ਭੁੱਲਣ ਵਾਲੀ ਰਾਤ ਸੀ। ਉਸ ਸਮੇਂ ਇੰਜ ਜਾਪਦਾ ਜਿਵੇਂ ਹਿੰਦੁਸਤਾਨ ਦੀ ਧਰਤੀ ਅੰਗਰੇਜ਼ਾਂ ਦੇ ਹੱਥੋਂ ਖੁੱਸ ਗਈ ਹੋਵੇ। ਇਹ ਫਿਰੋਜ਼ ਸ਼ਾਹ ਦੀ ਲੜਾਈ ਦੀ ਗੱਲ ਆ। ਦੂਜੇ ਨੰਬਰ ਤੇ ਅੰਗਰੇਜ਼ ਅਫਸਰ ਪਾਈਲੀਅਸ, ਉਹ ਕੀ ਆਂਦਾ? ਜੋ ਅਜੇ ਵੀ ਇਸ ਨੂੰ, ਉਹ ਆਂਦਾ, ਜੇ ਅਜੇ ਵੀ ਇਸ ਨੂੰ ਅਸੀਂ ਆਪਣੀ ਜਿੱਤ ਸਮਝਦੇ ਆਂ ਤੇ ਫਿਰ ਹਾਰ ਕਿਹਨੂੰ ਆਖਦੇ ਆ? ਤੀਜੇ ਨੰਬਰ ਤੇ ਸਰ ਰਾਬਰਟ ਕਸਟ ਕੀ ਆਂਦਾ? ਕੱਲ੍ਹ ਦੀ ਲੜਾਈ ਵਿੱਚ ਸਾਡਾ ਹਮਲਾ ਬਿਲਕੁਲ ਫੇਲ ਸਾਬਤ ਹੋਇਆ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਜਿਹੀ ਸਥਿਤੀ ਵਿੱਚ ਅਸੀਂ ਜ਼ਖਮੀਆਂ ਤੇ ਬਾਕੀ ਫੌਜ ਨੂੰ ਬਚਾਉਣ ਲਈ ਬਿਨਾਂ ਸ਼ਰਤ ਹਥਿਆਰ ਸੁੱਟਣ ਲਈ ਤਿਆਰ ਸਾਂ। ਇਹ ਅੰਗਰੇਜ਼ ਅਫਸਰ ਲਿਖਦਾ ਫਿਰੋਜ਼ ਸ਼ਾਹ ਦੀ ਉਸ ਦਿਨ ਦੀ ਲੜਾਈ 'ਚ ਕਿ ਬਿਨਾਂ ਸ਼ਰਤ ਅਸੀਂ ਹਥਿਆਰ ਸੁੱਟਣ ਲਈ ਤਿਆਰ ਸਾਂ। ਜੇ ਗੱਦਾਰ ਗੱਦਾਰੀ ਨਾ ਕਰਦੇ ਤੇ ਅੰਗਰੇਜ਼ਾਂ ਨਾਲ ਪਹਿਲੀ ਵਾਰੀ ਇਹ ਗੱਲ ਵਾਪਰਨੀ ਸੀ ਸਾਰੇ ਹਿੰਦੁਸਤਾਨ 'ਚ। ਤੀਜੇ ਨੰਬਰ ਤੇ ਜੋਸਫ ਡੇਵੀ ਕਿਨਗਮ ਕੀ ਲਿਖਦਾ? ਸੱਚੀ ਗੱਲ ਇਹ ਹੈ ਕਿ ਸਿੱਖ ਫੌਜਾਂ ਨੇ ਅੰਗਰੇਜ਼ਾਂ ਦਾ ਮੂੰਹ ਭੰਨ ਕੇ ਰੱਖ ਦਿੱਤਾ। ਬ੍ਰਿਟਿਸ਼ ਸਾਮਰਾਜ ਦੇ ਇਤਿਹਾਸ ਵਿੱਚ ਸ਼ਾਇਦ ਇਹ ਪਹਿਲਾ ਮੌਕਾ ਸੀ ਜਦੋਂ ਅੰਗਰੇਜ਼ਾਂ ਨੇ ਮੈਦਾਨੇ ਜੰਗ ਵਿੱਚ ਆਪਣੇ ਦੁਸ਼ਮਣ ਦੇ ਸਾਹਮਣੇ ਬਿਨਾਂ ਹਥਿਆਰ, ਬਿਨਾਂ ਸ਼ਰਤ ਹਥਿਆਰ ਸੁੱਟਣ ਦੀ ਜਿਹੜੀ ਆ ਤਿਆਰੀ ਕੀਤੀ ਹੋਵੇ।
ਫਿਰ ਕੈਪਟਨ ਜੌਨ ਕਾਮਿੰਗ ਕੀ ਲਿਖਦਾ? ਅਸੀਂ ਤੋਪਾਂ ਤੇ ਬੰਦੂਕਾਂ ਦਾ ਸਾਹਮਣਾ ਕਰਦੇ ਹੋਏ ਗੜਿਆਂ ਦੀ ਤਰ੍ਹਾਂ ਪੈ ਰਹੇ ਭਿਆਨਕ ਗੋਲਿਆਂ ਦੀ ਮਾਰ ਹੇਠ ਅੱਗੇ ਵਧ ਰਹੇ ਸਾਂ। ਸਾਡੇ ਪੈਰਾਂ ਥੱਲੇ ਬਰੂਦੀ ਸੁਰੰਗਾਂ ਫਟ ਰਹੀਆਂ ਸੀ। ਫਿਰ ਜੋਸਫ ਡੇਵੀ ਕਿਨਮਗ ਆਂਦਾ, ਰਾਤ ਦੇ ਹਨੇਰੇ ਅਤੇ ਸਿੱਖ ਫੌਜਾਂ ਦੀ ਭਿਆਨਕ ਮਾਰ ਕਾਰਨ ਅੰਗਰੇਜ਼ਾਂ ਵਿੱਚ ਘਬਰਾਹਟ ਫੈਲ ਗਈ। ਸਾਰੀਆਂ ਰੈਜੀਮੈਂਟਾਂ ਦੇ ਸਿਪਾਹੀ ਆਪਸ ਵਿੱਚ ਰਲ ਗਏ ਤੇ ਪਤਾ ਨਹੀਂ ਸੀ ਲੱਗ ਰਿਹਾ ਕਿਹੜੀ ਰੈਜੀਮੈਂਟ ਕਿੱਧਰ, ਕਿਹੜੀ ਕਿੱਧਰ, ਭਾਵ ਹਫੜਾ ਦਫੜੀ ਪੈ ਗਈ। ਜੀ ਬੀ ਮਾਲਸੈਨ ਇੱਕ ਉਹਨਾਂ ਦਾ ਕਰਨਲ, ਉਹ ਕੀ ਆਂਦਾ? ਇਸ ਸਮੇਂ ਅੰਗਰੇਜ਼ਾਂ ਅੰਦਰ ਇਹ ਗੱਲ ਫੈਲ ਚੁੱਕੀ ਸੀ ਕਿ ਹਿੰਦੁਸਤਾਨ ਉਹਨਾਂ ਦੇ ਹੱਥੋਂ ਨਿਕਲ ਚੁੱਕਾ। ਇਹ ਫਿਰੋਜ਼ਪੁਰ ਫਿਰੋਜ਼ ਸ਼ਾਹ ਦੀ ਲੜਾਈ ਦੀ ਇਹ ਜਿਹੜੇ ਸਿਪਾਹੀ ਕਰਨਲ, ਉਹਨਾਂ ਦੇ ਬਿਆਨ ਪੜ੍ਹ ਕੇ ਤੁਹਾਨੂੰ ਮੈਂ ਦੱਸਣ ਡਿਆ ਵਾਂ। ਜੇਬੀ ਮਾਲਸੈਨ ਕਹਿੰਦਾ, ਇਸ ਸਮੇਂ ਅੰਗਰੇਜ਼ਾਂ ਅੰਦਰ ਇਹ ਗੱਲ ਫੈਲ ਚੁੱਕੀ ਸੀ ਕਿ ਹਿੰਦੁਸਤਾਨ ਉਹਨਾਂ ਦੇ ਹੱਥੋਂ ਨਿਕਲ ਚੁੱਕਾ। ਜਨਰਲ ਹੈਰੀ ਸਮਿਥ ਨੂੰ ਸਿੱਖਾਂ ਨੇ ਵਾਪਸ ਧੱਕ ਦਿੱਤਾ ਸੀ। ਜਨਰਲ ਗਿਲਬਰਟ ਨੂੰ ਪਿੱਛੇ ਹਟਾ ਦਿੱਤਾ ਸੀ। ਉਹਨਾਂ ਨੂੰ ਇਹ ਵੀ ਡਰ ਸੀ ਕਿ ਰਾਤੋਂ ਰਾਤ ਤੇਜ ਸਿਉਂ ਦੀ ਫਿਰੋਜ਼ਪੁਰ ਵਾਲੀ ਫੌਜ ਆ ਕੇ ਉਹਨਾਂ ਤੇ ਟੁੱਟ ਪਵੇਗੀ ਤੇ ਅੰਗਰੇਜ਼ਾਂ ਦਾ ਨਿਸ਼ਾਨ ਪਤਾ ਨਹੀਂ ਲੱਭਣਾ। ਤੀਹ ਹਜ਼ਾਰ ਫੌਜ ਸੀ ਤੇਜ ਕੋਲ, ਘੋੜਸਵਾਰ ਤੇਜ ਸਿੰਘ ਕੋਲ, ਜੇ ਉਹ ਵੀ ਆਣ ਟੁੱਟ ਪੈਂਦੀ, ਅੰਗਰੇਜ਼ ਇੰਗਲੈਂਡ ਤੱਕ ਭੱਜੇ ਜਾਂਦੇ ਨਾ ਲੱਭਦੇ। ਗਵਰਨਰ ਕੈਪਟਨ ਰਾਬਰਟ ਕਸਟ ਕੀ ਆਂਦਾ? ਗਵਰਨਰ ਜਨਰਲ ਦੀ ਤਰਫੋਂ ਖਬਰ ਆਈ ਕਿ ਅੰਗਰੇਜ਼ ਇੱਕੀ ਦਸੰਬਰ ਦੇ ਹਮਲੇ ਵਿੱਚ ਹਾਰ ਚੁੱਕੇ ਤੇ ਹਾਲਾਤ ਬਹੁਤ ਖਰਾਬ ਹਨ, ਸਾਰੇ ਸਰਕਾਰੀ ਦਸਤਾਵੇਜ਼ ਨਸ਼ਟ ਕਰ ਦਿੱਤੇ ਜਾਣ। ਫਿਰ ਵਿਲੀਅਮ ਐਡਵਰਡ ਕੀ ਆਂਦਾ, ਇੱਕ ਫੌਜ ਦਾ ਸਿਪਾਹੀ, ਜੇਕਰ ਸਿੱਖਾਂ ਨੇ ਰਾਤ ਨੂੰ ਹਮਲਾ ਕਰ ਦਿੱਤਾ ਹੁੰਦਾ ਤਾਂ ਇਸ ਦੇ ਨਤੀਜੇ ਬੜੇ ਭਿਆਨਕ ਹੁੰਦੇ। ਜਿਹੜੀ ਉਹ ਰਾਤ ਆ ਨਾ, ਜਿਹੜੀ ਇਹਨਾਂ ਗੱਦਾਰਾਂ ਨੇ ਗਵਾਈ, ਕਹਿੰਦਾ ਜੇ ਸਿੱਖ ਉਦੋਂ ਹਮਲਾ ਕਰ ਦਿੰਦੇ ਤੇ ਬੜੇ ਭਿਆਨਕ ਨਤੀਜੇ ਹੁੰਦੇ, ਕਿਉਂਕਿ ਸਾਡੀਆਂ ਯੂਰਪੀਅਨ ਰੈਜੀਮੈਂਟਾਂ ਦੀ ਲੜਨ ਦੀ ਤਾਕਤ ਬਿਲਕੁਲ ਖਤਮ ਹੋ ਚੁੱਕੀ ਸੀ। ਫਿਰ ਇੱਕ ਤੁਹਾਨੂੰ ਮੈਂ ਸਿਪਾਹੀ ਆ ਉਹ ਜਿਹੜਾ ਵਾ ਉਹਦੇ ਪੜ੍ਹ ਕੇ ਸੁਣਾਉਣਾ, ਕੋਈ ਲੰਮੀ ਹੋ ਜਾਣੀ, ਫੇਰ ਕਿਸੇ ਦਿਨ ਸੁਣਾ ਦੂੰਗਾ। ਜਾਰਜ ਬਰੂਸ, ਉਹ ਕਹਿੰਦਾ, ਜਦ ਉਹਨਾਂ ਦੇ ਚਾਰ ਚੁਫੇਰੇ ਗੋਲੇ ਫਟ ਰਹੇ ਸਨ ਤੇ ਗਫ ਅਤੇ ਹਾਰਡਿੰਗ ਨੇ ਇੱਕ ਛੋਟੇ ਜਿਹੇ ਤੰਬੂ 'ਚ ਬੈਠ ਕੇ ਫੈਸਲਾ ਕੀਤਾ, ਗਫ ਤੇ ਹਾਰਡਿੰਗ ਤੇ ਉਹ ਕਮਾਨ ਸੀ ਈਸਟ ਇੰਡੀਆ ਕੰਪਨੀ ਦੀ, ਕਿ ਮੈਦਾਨ ਛੱਡਿਆ ਜਾਵੇ। ਉਹ ਦੋਵੇਂ ਜਾਣਦੇ ਸੀ ਕਿ ਸਿਪਾਹੀ ਥੱਕ ਗਏ ਆ, ਉਹ ਹੁਣ ਮੁਕਾਬਲਾ ਨਹੀਂ ਕਰ ਸਕਦੇ ਤੇ ਇਹ ਮੈਦਾਨ ਆਪਾਂ ਬਿਨਾਂ ਸ਼ਰਤ ਛੱਡ ਦਈਏ। ਫਿਰ ਇੱਕ ਸਿਪਾਹੀ ਸੀਤਾ ਰਾਮ, ਅੰਗਰੇਜ਼ੀ ਫੌਜ ਦਾ ਹਿੰਦੁਸਤਾਨੀ ਸਿਪਾਹੀ ਆ, ਉਹ ਕੀ ਆਂਦਾ? ਅਸੀਂ ਰਾਤ ਵੇਲੇ ਡਰ ਕਾਰਨ ਅੱਗ ਵੀ ਨਹੀਂ ਸੀ ਬਾਲ ਸਕਦੇ, ਕਿਉਂ ਠੰਡ ਪੂਰੀ ਸੀ। ਇੱਕੀ ਬਾਈ ਦਸੰਬਰ ਨੂੰ ਇੰਨਾਂ ਦਿਨਾਂ 'ਚ ਲੜਾਈ ਹੋਈ ਸੀ। ਕਹਿੰਦਾ ਜਿੱਥੇ ਵੀ ਅੱਗ ਬਲਦੀ, ਸਿੱਖ ਫੌਜ ਦੇ ਤੋਪਖਾਨੇ ਦੇ ਗੋਲੇ ਉੱਥੇ ਮੀਂਹ ਵਾਂਗੂ ਵਰਨ ਲੱਗ ਪੈਂਦੇ। ਵੀਰਿਓ, ਘੱਟੋ ਘੱਟ ਪੰਜੀ ਬੰਦਿਆਂ ਨੇ ਬਿਆਨ ਦਰਜ ਕਰਾਏ ਫਿਰੋਜ਼ ਸ਼ਾਹ ਦੀ ਲੜਾਈ ਤੇ। ਸਿੱਖ ਜਿੱਤੇ ਸੀ।
ਸਿੱਖ ਹਾਰੇ ਨਹੀਂ, ਗਦਾਰ ਹਾਰੇ। ਗਦਾਰਾਂ ਨੇ ਸਿੱਖ ਫੌਜ ਨੂੰ ਹਰਾਇਆ। ਕਲਗੀਆਂ ਵਾਲੇ ਦੀ ਫੌਜ, ਮਹਾਰਾਜਾ ਸ਼ੇਰੇ ਪੰਜਾਬ ਦੀ ਫੌਜ ਜਿੱਤੀ ਸੀ। ਹਰੀ ਸਿੰਘ ਨਲੂਏ ਵਰਗੇ ਸਰਦਾਰ ਹੁੰਦੇ ਤੇ ਇੰਗਲੈਂਡ ਤੱਕ ਗੋਰਿਆਂ ਨੂੰ ਭੱਜਦਿਆਂ ਰਾਹ ਨਹੀਂ ਸੀ ਲੱਭਣਾ। ਇੱਕ ਬੰਨੇ ਛੱਤੀ ਜ਼ਿਲ੍ਹਿਆਂ ਦਾ ਪੰਜਾਬ ਦਾ ਰਾਜ, ਛੱਤੀ ਜ਼ਿਲ੍ਹੇ ਸੀ, ਦੂਜੇ ਬੰਨੇ ਸੂਰਜ ਨਹੀਂ ਸੀ ਅੰਗਰੇਜ਼ ਦਾ, ਕਹਿੰਦੇ ਸ਼ਿਵ ਦਾ ਸਾਰੀ ਤਾਕਤ ਤੇ ਬਿਨਾਂ ਸ਼ਰਤੋਂ ਹਥਿਆਰ ਸੁੱਟਣ ਨੂੰ ਤਿਆਰ ਸੀ। ਸੋ ਵੀਰੋ, ਚੰਗੀ ਲੱਗੀ ਸ਼ੇਅਰ ਕਰ ਦਿਓ, ਕੋਈ ਭੁੱਲਾਂ ਆ ਗਈਆਂ ਝੋਲੀ 'ਚ ਪਾ ਦਿਓ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।